ਓਏ ਹੋਏ ਆਈ ਮੀ ਗਰਮੀ ਰੱਬਾ ਠੰਡੀ ਰੱਖਿਆ ਕਰ ਯਾਰ ਠੰਡੇ ਚ ਬੰਦਾ ਕੰਬਲ ਲੈ ਕੇ ਜੁੱਬੜ ਲੈ ਕੇ ਪੈ ਵਹਿਤਾ ਜਾਂਦਾ ਓਏ ਗਰਮੀ ਚ ਤਾਂ ਮੱਛਰ ਉਤੋਂ ਗਰਮੀ ਐਨੀ ਜ਼ਿਆਦਾ ਗਰਮੀ ਰੱਬਾ ਠੰਡੀ ਰੱਖਿਆ ਕਰ ਓਏ ਠੰਡੀ ਵਧੀਆ ਹੈ ਓਹ ਠੰਡੇ ਵਾਲਿਆ ਓ ਰੱਬਾ ਫੱਟੇ ਚੱਕ ਰੱਖਿਆ ਯਾਰ ਜਮਾ ਓਏ ਇਨੀ ਠੰਡ ਯਾਰ ਇਤੋਂ ਗਰਮੀ ਵਧੀਆ ਹੈ ਕੱਪੜੇ ਵੀ ਨਹੀਂ ਪਾਉਣੇ ਬੰਦਿਆ ਨੇ ਨਾਲੇ ਗਰਮੀ ਵਧੀਆ ਯਾਰ ਹਾ ਵੇ ਟੀ ਦੋਖਾ ਤੈਨੂੰ ਕਿਹੜਾ ਓਏ ਉੱਪਰ ਰੱਬ ਬੋਲਦਾ ਮੈਂ ਉੱਪਰੋਂ ਕਦੇ ਠੰਡ ਕਰਦੇ ਕਦੇ ਗਰਮੀ ਕਰਦੇ ਨਹੀਂ ਨਹੀਂ ਮਤਲਬ ਰੱਬ ਜੀ ਮੈਂ ਤਾਂ ਵੈਸੇ ਗੱਲ ਕਰ ਰਿਹਾ ਸੀ ਵੀ ਚਲੋ ਹਨਾ ਵੈਸੇ ਗੱਲ ਕਰ ਰਿਹਾ ਸੀ ਤਰਾ ਗਰਮੀ ਫਰ ਗਰਮੀ ਚਾਹੀਦੀ ਆ ਹਾਂਜੀ ਕਰ ਦੋ ਜੇ ਹੋ ਸਕੇ ਤਾਂ ਤਾਂ ਵਧੀਆ ਚਲ ਆ ਜਾ ਉੱਪਰੀ ਆ ਜਾ ਫਿਰ ਮੇਰੇ ਕੋਲੇ ਤੈਨੂੰ ਦਿਨਾਂ ਗਰਮੀ ਵਿੱਚ ਭੇਜਦਾ ਦੂਤ ਆਉਦੇ ਆ ਜਾ ਉੱਪਰੀ ਆ ਜਾ ਨਹੀਂ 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 ਰੱਬ ਜੀ ਤੁਸੀਂ ਤਾਂ ਗੁੱਸਾ ਹੀ ਕਰਗੇ ਬਾਈ ਬਣ ਕੇ ਉਹ ਰੱਬ ਜੀ ਨਾ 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 ਗੁੱਸਾ ਹੀ ਕਰਗੇ ਤੁਸੀਂ ਤਾਂ ਹੁਣ ਨਹੀਂ ਕਹਿੰਦਾ ਇਹ ਕੰਨ ਨੂੰ ਹੱਥ ਲਾ ਲੇ ਅੱਜ ਵੀ ਸਿੱਟੀ ਚੱਲ ਰੱਬ ਚਾਹੇ ਬਾਅਦ ਪਛਿੱਟੀ ਚੱਲ ਸੱਚੀ ਹੁਣ ਨਹੀਂ ਕਹਿੰਦਾ ਨਾ ਨਾ ਹੁਣ ਨਹੀਂ ਕਹਿੰਦਾ ਨਹੀਂ ਨਹੀਂ ਆ ਜਾ ਤੂੰ ਉੱਪਰੀ ਆ ਜਾ ਉੱਪਰੀ ਆ ਜਾ ਭੇਜਦਾ ਮੈਂ ਹੁਣੇ ਆਪਦੇ ਦੂਤ ਨਾ ਰੱਬਾ ਮੇਰਾ ਤਾਂ ਇਹ ਵਿਆਹ ਹੀ ਨਹੀਂ ਹੋਇਆ ਵੇ ਕਦੇ ਜਿਉਂ ਚਿੜੀਏ ਕਦੇ ਮੈਂ ਆਏ ਨਾ ਚਿੜੀਏ ਮੈਂ ਹੁਣ ਨਹੀਂ ਕਹਿੰਦਾ ਇਹ ਕੰਨ ਨੂੰ ਹੱਥ ਲਾ ਲੇ ਸਰੀਆ ਗਿੱਟੀ ਚੱਲੀ ਗਰਮੀ ਚ ਤੇ ਇਹ ਵਾਰ ਪਿੱਛੇ ਚੱਲੀ ਚੱਲੀ ਟਾਂਡੇ ਤੇ ਹੋਰ ਨਹੀਂ ਗਿਆ ਇਹਦਾ ਸਮਾਂ ਆ ਗਿਆ